ਜਿਹੜੇ ਤੁਹਾਨੂੰ ਬਿਨਾ ਸ਼ਿਵਾਰਸ਼ ਤੇ ਬਿਨਾ ਕਿਸੇ ਕ੍ਰਪਸ਼ਨ ਤੋਂ ਬੰਨੋ ਨੌਕਰੀ ਮਿਲ ਰਹੀ ਹੈ ਇਹੀ ਸਿੱਖਿਆ ਤੁਸੀਂ ਅੱਗੇ ਆਪਣੇ ਬੱਚਿਆਂ ਨੂੰ ਦਿਓ ਕਿ ਭਾਈ ਇਮਾਨਦਾਰੀ ਦਾ ਆਨੰਦ ਹੈ ਉਹਦਾ ਗੱਲ ਹੀ ਹੋਰ ਹੁੰਦੀ ਹੈ। ਜਾਣਾ ਕਿਤੇ ਨਹੀਂ ਜਾਣਾ ਸਾਰਿਆਂ ਨੇ ਇੱਕ ਥਾਂ ਹੀ ਹੈ ਠੀਕ ਹੈ ਨਾ ਉਹ ਅਲੱਗ ਗੱਲ ਹੈ ਵਾਰੀ ਆਪੋ ਆਪਣੀ। ਸੋ ਕਈ ਵਾਰੀ ਪਹਿਲਾਂ ਚਲਾ ਜਾਂਦਾ ਕੋਈ ਬਾਅਦ ਚਲਾ ਜਾਂਦਾ। ਜਾਣਾ ਤਾਂ ਹੈ ਗਈ ਹੈ ਪਰ ਇਹ ਜੇ ਚਾਰ ਚੰਗੇ ਕੰਮ ਕਰ ਜਾਂਗੇ ਲੋਕ ਯਾਦ ਰੱਖ ਲੈਂਦੇ ਆ ਨਹੀਂ ਤਾਂ ਲੋਕ ਭੁੱਲ ਜਾਂਦੇ ਆ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੌਣ ਆਇਆ ਸੀ ਬੜੇ ਬੜੇ ਆਏ ਇੱਥੇ ਤੁਰ ਗਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਪਰਿਵਾਰ ਵੰਸ਼ ਕੌਮ ਤੋਂ ਬਾਹਰ ਦਾ ਲੜਾਈਆਂ ਬਹੁ ਲੜੀਆਂ ਲੜਾਈਆਂ ਸਾਰੀਆਂ ਮੁਗਲਾ ਨਾਲ ਸੀ ਔਰੰਗਜ਼ੇਬ ਦਰੀਸੀ ਕੋਰ ਨਰੋ ਜਿਹੜਾ ਸੂਬਾ ਸੀਗਾ ਸਰਾਂਦੜ ਜਿਹਨੇ ਛੋਟੇ ਸਾਹਿਬ ਜਦਾਂ ਨਹੀਂ ਹੰਚ ਲਾਇਆ ਸੀ ਪੌਣੇ ਇੰਡੀਆ ਦਾ ਮਾਲਕ ਸੀ ਪੌਣੇ ਇੰਡੀਆ 'ਚ ਰਾਜ ਸੀ ਉਹਦਾ ਗੁਰੂ ਸਾਹਿਬ ਆ ਇਲਾਕਾ ਸੀ ਆਪਣਾ ਅੱਜ ਦੇਖੋ ਤੁਸੀਂ ਅੱਜ ਉਧਰ ਤਾਂ ਖੋਲੇ ਮੱਲੇ ਵੀ ਲੱਗਦੇ ਆ ਉਧਰ ਗੁਰਪੁਰਪ ਵੀ ਮਨਾਏ ਜਾਂਦੇ ਆ ਉਧਰ ਫੋਟੋ ਵੀ ਘਰਾਂ 'ਚ ਆ ਉਧਰ ਹਰ ਰੋਜ਼ ਅਰਦਾਸ ਸੱਚ ਨਾਮ ਲਿਆ ਜਾਂਦਾ ਹੈ ਸਰਵੰਸਦਾਨੀ ਦਸ਼ਮੇਸ਼ ਪਿਤਾ ਤੇ ਪੁੱਤਰ ਔਰੰਗਾਬਾਦ ਉਹਦੀ ਕਬਰ ਹੈ ਉੱਥੇ ਕੋਈ ਦੀਵਾ ਕਰਨ ਵਾਲਾ ਨਹੀਂ ਹੈ ਜੀ ਸੂਏ ਚੰਗੇ ਜੇ ਲੋਕਾਂ ਦੇ ਹੱਕ ਦੇ ਵਿੱਚ ਖੜਨਦੇ ਇਹ ਨਤੀਜੇ